ਅੰਦਰ ਲਿਆ। ਕੀ ਲਾਉਣੀ ਹੈ?
ਹਾਂ ਹਾਂ।
ਬਾਬੇ ਤੋਂ ਲਵਾਉਣਾ ਬਾਬਾ ਜੀ, ਬਾਬੇ ਤੋਂ ਲਾਉਣੇ।
ਆਇਓ ਖਾਲਸਾ ਜੀ।
ਤੇਰੀ ਬੰਦਾ ਯਾਰ।
ਆਓ ਪਾਣੀ
ਆਓ ਬਾਬਾ ਜੀ।
ਹਾਂ ਬਈ, ਲਾਉਣਾ ਹੈ ਬਾਈ?
ਨਹੀਂ ਨਹੀਂ, ਉਹ ਦੂਜਾ ਹੀ ਨੱਪਣਾ ਦੱਸ ਦੂਗਾ ਉਧਰ।
ਇੱਧਰ ਦੀ ਆ ਜਾਓ ਜੀ।
ਇੱਧਰ ਦੀ ਆ ਜਾਓ ਬਾਈ।
ਮੈਂ ਗੱਲ ਸਹੀ ਹੈ।
ਹੋਰ।
ਉਹ ਹਰਾ ਬਟਨ ਨੱਪ ਦਿਓ ਜੀ।
ਬੋਲੇ।
ਹਰਾ ਜੀ, ਹਰਾ, ਇਧਰ ਥੱਲੇ ਆ ਹਰਾ।
ਹਾਂ ਲਓ ਜੀ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਬਸ ਛੱਡ।
ਫਤਿਹ ਜੀ।
ਮੈਂ ਮਰਾਤੀ ਬਾਬੇ ਨੇ ਬੱਗ।
ਕੱਟ ਵੀ ਹੋ ਗਈ।
ਸਿੱਧੇ ਚੱਕਰ ਨਾ।
ਲਓ ਵੀ, ਲੈ ਵੀਰੇ। ਲੈ ਬਾਬਾ।
ਹੁਣ ਚੱਕ ਲਈ ਉਹਦੇ ਬੰਦ ਕਰਾਂ।
ਟਾਂਗ ਦੀ ਹੋ ਗਈ ਯਾਰ ਹੋ ਗਈ। ਹਾਂ, ਪੁੱਛ ਲਿਆ ਯਾਰ, ਮੈਂ ਕਹਿ ਤਾ ਉਹਨਾਂ ਨੂੰ, ਆਉਂਦੇ ਆ ਮੈਨੂੰ ਲੱਗਦਾ।
ਅੱਜ ਤਰੀਕ ਹੈਗੀ ਜੀ ਤੇਈ ਸੱਤ ਦੋ ਹਜ਼ਾਰ ਪੱਚੀ, ਪਿੰਡ ਲੰਬੀ ਪੰਪ ਲਾਇਆ ਜੀ, ਪੰਦਰਾਂ ਐਚ ਪੀ ਦਾ ਪੰਪ ਸੈੱਟ। ਉਹਨੂੰ ਤਾਂ ਬੰਦ ਕਰਕੇ ਚਲਾਈ। ਚਲਾ ਦੇ। ਖੋਲ ਲਾ ਬਾਈ ਯਾਰ, ਚੱਕ ਲਿਆ। ਖੋਲੀ ਬਾਈ, ਖੋਲੀ, ਖੋਲ ਦੇ ਫੁੱਲ ਇਹਨੂੰ। ਪਾਣੀ ਚੱਕ ਲਿਆ ਜੀ।
ਪਿੰਡ ਲੰਬੀ, ਅੱਜ ਤਰੀਕ ਹੈ ਜੀ ਤੇਈ ਸੱਤ ਦੋ ਹਜ਼ਾਰ ਪੱਚੀ। ਪਿੰਡ ਲੰਬੀ ਪੰਪ ਸੈੱਟ ਲਾਇਆ ਜੀ ਪੰਦਰਾਂ ਐਚ ਪੀ ਦਾ। ਅੰਪੇਅਰ ਦੇਖੀ ਓਏ, ਇੱਧਰ ਦੇਖ, ਮੇਨ ਤੇ ਦੇਖ,
ਮੈਂ ਤਾਂ ਵੀਹ ਵੀਹ ਆ।
ਉਰੇ ਕਰ, ਇਹਦੇ 'ਚ ਦੇਖ, ਇਹਦੇ 'ਚ।
ਬਾਈ।
ਠੀਕ ਹੈ, ਇਹ ਤੋਂ ਅਗਲੇ 'ਚ। ਠੀਕ ਹੈ, ਇਹ ਤੋਂ ਤੀਜੇ 'ਚ।
ਬਾਈ, ਇੱਕੀ, ਬਾਈ।
ਇੱਕ ਬਾਈ, ਠੀਕ ਹੈ, ਓਕੇ।
ਮਿਸਤਰੀ ਲੋਡ ਕਿੰਨਾ ਲੈਣਾ ਚਾਹੀਦਾ ਇਹਨੂੰ?
ਇਹ ਤਾਂ ਬਾਹਲਾ ਲੋਡ
ਬਾਈ ਇੱਕੀ ਬਾਈ ਤੱਕ ਜੀ, ਇੱਕੀ ਤੱਕ ਹੀ।
ਹੈ? ਹੁਣ ਤਾਂ ਪੱਚੀ ਦਾ ਲਈ ਜਾਂਦੀ ਆ
ਚਾਚਾ ਉਹ ਚੱਲਣ ਦੇ,
ਹਾਂਜੀ,
ਪੱਚੀ ਦਾ ਲਈ ਜਾਂਦੀ ਲੋਡ।
ਕਿੱਥੇ ਜੀ? ਨਹੀਂ ਨਹੀਂ, ਪੱਚੀ ਦਾ ਨਹੀਂ ਗਾ ਜੀ, ਨਹੀਂ ਪੱਚੀ ਦਾ ਨਹੀਂ, ਆਪਾਂ ਇਹਦੇ ਨਾਲ ਚੈੱਕ ਕਰ ਲਿਆ ਨਾ, ਤੁਸੀਂ ਉਹਨੂੰ ਭੁੱਲ ਜਾਓ।
ਹੈ? ਅੱਛਾ
ਆ। ਇਹਦੇ ਤੇ ਇਹਦੇ ਨਾਲ ਮੀਟਰ ਨਾਲ ਚੈੱਕ ਕਰੇ, ਇਹ ਕਿੱਥੇ ਲੱਗ ਦਿੰਦਾ ਹੈਗਾ ਮਾੜਾ।
ਬਾ ਇੰਨਾ ਕਿ ਚੱਲੀ ਜਾਣ ਦੋ। ਮਾੜਾ ਮੋਟਾ ਮੀਟਰ ਹੀ ਪੰਜ ਤਾਂ ਪਹਿਲਾਂ ਹੀ ਖੜੇ ਹੁੰਦੇ।
ਠੀਕ ਹੈ।
ਤਾਂ ਹੀ ਤਾਂ ਇਹਦੇ ਨਾਲ ਚੈੱਕ ਕਰਿਆ।
ਕਿੰਨੇ ਦਾ ਲੈਂਦੇ ਬਾਈ? ਹਾਂਜੀ ਹਾਂਜੀ, ਲਾਤੀ।
ਵੀਹ ਦਾ
ਆ ਨਹੀਂ, ਪਹਿਲਾਂ ਬਾਈ ਇੱਕ ਲਾਤੀ ਸੀਗੀ
ਵੀਹ ਦਾ ਹੀ ਲੈਂਦੀ ਹੈ ਇਹ ਵੀ।
ਠੀਕ ਹੈ,
ਫਿਰ ਦੁਬਾਰਾ ਬੰਦ ਕਰਕੇ ਫਿਰ ਸੈੱਟ ਕੀਤੀ।
ਉਰੇ ਕਰੀ ਯਾਰ ਇਹਦੀ ਸੈਟਿੰਗ, ਟੈਸਟ ਪੈਨ ਨਹੀਂ,
ਸੈਟਿੰਗ ਵੀ ਕਰਨ ਵਾਲੀ ਹੋਈ ਇਹਦੀ, ਤਾਂ ਬੜਾ ਚੱਕਿਆ ਪਿਆ, ਤਾਂ ਬੜਾ ਚੱਕਿਆ ਪਿਆ ਜੀ।
ਸੈਟਿੰਗ ਕਰਨ ਵਾਲੀ ਹੈ।
ਥੱਲੇ ਨੂੰ। ਹਾਂ, ਮੋਟਰ ਤਾਂ ਇੱਥੇ ਥੱਲੇ।
ਹਾਂ, ਇਹ ਫਿਰ ਤਾਂ ਕੰਮ ਹੀ ਕਰਾਂਗੇ ਹੁਣ ਰਾਤ ਨੂੰ।
ਹੁਣ ਸਹੀ ਆ ਗਿਆ।
ਉਹ ਤਾਂ ਆਹ ਵਾਲਾ ਚੱਕਿਆ ਹੋਈ ਨਿਸ਼ਾਨ ਹੋਈ ਸੈੱਟ ਕਰਨ ਵਾਲਾ ਸੀ।
ਹੂੰ, ਨਹੀਂ ਉੱਥੇ ਹੀ ਫਿਰ ਵਧੀਆ
ਬਾਈ ਵੀ ਲੈਂਦੀ ਹੈ ਬਸ।
ਹੂੰ
ਹੈ।
ਇੱਕੀ ਬਾਈ ਦਾ
ਆ ਵੱਡੀ ਮੋਟਰ ਹੈ ਯਾਰ, ਇਹ ਲੋਡ ਘੱਟ ਹੈ।
ਦੇਖ ਲੈ ਬਾਈ, ਉਧਰ ਮੀਟਰ ਲਾ ਕੇ ਦੇਖ ਲੈ।
ਭੰਡਾਰੀ ਇੰਜੀਨੀਅਰ ਕਾਰਪੋਰੇਸ਼ਨ ਫੌਜੀ ਚੌਂਕ ਬਠਿੰਡਾ ਤੋਂ ਲਈ ਹੈ ਜੀ ਇਹਨਾਂ ਨੇ, ਬਈਆਂ ਨੇ। ਫਿੱਟ ਕਰਤੀ, ਚਾਲੂ ਕਰਤੀ। ਭੰਡਾਰੀ ਇੰਜੀਨੀਅਰ ਕਾਰਪੋਰੇਸ਼ਨ ਫੌਜੀ ਚੌਂਕ ਬਠਿੰਡਾ ਤੋਂ ਲਈ ਇਹਦੀ। ਠੀਕ ਹੈ ਜੀ,
ਹੂੰ ਠੀਕ ਹੈ।
ਠੀਕ ਹੈ। ਪਾਣੀ ਪੂਣੀ ਦੇਖਿਆ ਗਾ? ਹਾਂ,
ਪਾਣੀ ਤਾਂ ਹਜੇ ਤਿੰਨ ਘੰਟੇ ਲੱਗਣਗੇ ਹਜੇ।
ਤਿੰਨ ਘੰਟੇ ਨਹੀਂ ਜਾਂਦਾ, ਇੰਨੀ ਦੂਰ ਹੈ, ਫਿਰ ਤਾਂ ਇਹਦੇ ਅੰਪੇਅਰ ਹੀ ਬਹੁਤ ਘੱਟ ਜਾਣਗੇ।
ਹੂੰ ਹਾਂ, ਪੈਪਾ ਖਾਲੀ ਹੈ ਨਾ।
ਆ ਵੀ ਗਾਂ ਪਾਈਪਾਂ ਦਾ ਛੱਤ।
ਬਾਈ
ਆਈ ਜਾਂਦੇ।
ਠੀਕ ਹੈ, ਠੀਕ।
ਕਿੰਨਾ ਜੀ?
ਇਹ ਤਾਂ ਹੈਗਾ ਚੌਵੀ ਤੇਈ ਚੌਵੀ।
ਉਹ ਤੇਰਾਂ ਦੀ ਉਹ ਚੱਲੂ ਨਾ, ਹਵਾ ਹੋ ਗਿਆ ਪੈਪਾਂ ਤੱਕ ਪਹੁੰਚ ਕੋਈ ਨਾ ਚੱਕਰ ਨਹੀਂ।
ਉਹਨਾਂ ਨੇ ਉਹ ਦੂਜੇ ਨਾਲ ਚੈੱਕ ਕੀਤਾ ਸੀ ਵੈਸੇ, ਉਹਦੇ ਨਾਲ ਇਹ ਲੋਡ ਸਹੀ ਹੈ।
ਫਿਰ ਐਲ ਐਨ ਟੀ ਦਾ ਬਈ ਪੈਸੇ ਇੱਥੇ ਲਾ
ਪੰਪ ਮੀਟਰ ਨਾ ਕਰਿਆ ਜੀ ਆਪਾਂ।
ਪੈਸੇ ਵੱਧ ਲਾਏ ਜਾਂਦੇ ਫਿਰ ਇਹ ਵੀ ਲਾਉਂਦੇ
ਹਾਂ, ਇਹ ਤਾਂ ਹੈ।
ਉਹ ਬਾਈ ਤੁਸੀਂ ਬੇਫਿਕਰ ਹੋ ਜਾਓ ਯਾਰ, ਜਦੋਂ ਤੁਹਾਨੂੰ ਕਹਿਤਾ ਅਸੀਂ ਬੈਠੇ ਆਂਗੇ।
ਬਸ ਠੀਕ ਆ। ਇਹ ਕੱਟ ਵੀ ਆਪੇ ਮਾਰ ਜਾਂਦੀ, ਫਿਰ ਕਾਹਤੋਂ ਮਾਰਦੀ ਆ?
ਉਹ ਹੁਣ ਨਹੀਂ ਮਾਰਦੀ ਬਈ, ਉਹ ਚੈੱਕ ਕਰ ਲਾਂਗੇ, ਲੈ ਵਧਾਉਣ ਵਾਲੀ ਸੀ ਨਾ।
ਰਿਲੇ ਉਹ ਸੀਗੀ ਬਾਈ, ਘੱਟ ਸੀ ਵਾਲੀ। ਹੁਣ ਬਾਈ ਪਾਣੀ ਦਾ ਕਿੱਥੇ ਪਤਾ ਲੱਗੂਗਾ?
ਪਾਣੀ ਦਾ ਤਾਂ ਵੀਰੇ ਹਜੇ ਪਾਈਪਾਂ ਤਾਂ ਨਵੀਂ ਹੈ।
ਚਲੋ।
ਪਾਈਪਾਂ ਦਾ ਹਜੇ ਪਾਈਪਾਂ ਦਾ ਹਜੇ ਘੱਟੋ ਘੱਟ ਜੇ ਆਪਾਂ ਲਗਾਤਾਰ ਜਿਹੜੇ ਚਾਰ ਪੰਜ ਘੰਟੇ ਹਜੇ ਤਾਂ ਪਾਈਪਾਂ ਹੀ ਭਰਨੀਆਂ।
ਹੈਲੋ। ਅੱਛਾ,
ਅੱਧਾ ਘੰਟੇ ਦਾ ਤੁਸੀਂ ਗੱਲ ਛੇ ਕਿਲੋਮੀਟਰ ਹੈ ਇੱਥੋਂ।
ਤੈਨੂੰ ਨੰਬਰ ਦੇ ਦੂੰ, ਵੀਡੀਓ ਭੇਜ ਦੇ ਤੈਨੂੰ ਪਾਣੀ ਦੀ।
ਚੱਲ ਮੈਨੂੰ ਪਾਣੀ ਦੀ ਵੀਡੀਓ ਭੇਜ ਦਿਓ ਜੀ।
ਬਸ ਵੀਡੀਓ
ਹਾਂ ਹਾਂ
ਆਹੋ।
ਠੀਕ ਆ ਬਾਈ, ਹੁਣ ਖੁਸ਼ ਹੋ?
ਹਾਂਜੀ ਹਾਂ।
ਹਾਂ, ਖੁਸ਼ ਹਾਂ ਬਈ।
ਕਿਉਂ ਜੀ, ਖੁਸ਼
ਹਾਂਜੀ,
ਆਈ ਤਾਂ ਪਈ ਹੈ ਲੱਭੀ।
ਹੋ ਹੁਣ?
ਹਾਂ ਹਾਂ ਹਾਂ, ਆਈ ਪਈ ਆਈ ਪਈ ਆਈ ਪਈ।
ਇਹ ਕੇਰਾ ਤਾਂ ਠੀਕ ਹੈ।
ਨਹੀਂ ਕੇਰਾਂ ਠੀਕ ਨਹੀਂ, ਜਾਂ ਤਾਂ ਦਿਲੋਂ ਆਖੋ ਵੀ ਹਾਂ ਭਾਈ ਅਸੀਂ ਖੁਸ਼ ਹਾਂ ਤੁਹਾਡੇ ਕੰਮ ਤੋਂ, ਖੁਸ਼ ਹਾਂ, ਵਧੀਆ ਕੰਮ ਕੀਤਾ, ਜਾਂ ਮਾੜਾ ਕੀਤਾ।
ਨਹੀਂ, ਤੁਹਾਡਾ ਕੰਮ ਬਹੁਤ ਵਧੀਆ ਹੋਇਆ। ਨਹੀਂ ਨਹੀਂ ਨਹੀਂ, ਉਹ ਨਹੀਂ ਕੋਈ ਤੁਹਾਡਾ ਸਿਰ ਲਾਂਭਾ ਨਹੀਂ ਆ। ਸਾਨੂੰ ਥੋੜਾ ਜਿਹਾ ਲੋਡ ਤੋਂ ਡਰ ਲੱਗਦਾ ਹੈ ਵੀ ਲੋਡ ਜ਼ਿਆਦਾ ਲੈ ਰਹੀ ਹੈ।
ਨਹੀਂ ਨਹੀਂ, ਉਹ ਤੁਸੀਂ ਬੇਫਿ ਉਹ ਉਹ ਤੁਸੀਂ ਬੇਫਿਕਰ ਹੋ ਜਾਓ, ਉਹਦਾ ਨਾ
ਹਾਂ, ਉਹ ਕੋਈ ਨਹੀਂ, ਕੰਮ ਤੁਸੀਂ ਬਹੁਤ ਫਸਟ ਕਲਾਸ ਕੀਤਾ ਹੈ, ਬਹੁਤ ਹੀ ਅੱਵਲ ਕਲਾਸ ਹੈ,
ਨਹੀਂ, ਉਹਦਾ ਨਾ ਤੁਸੀਂ ਫਿਕਰ,
ਉਹ ਤਾਂ ਅਸੀਂ ਇਹਦੇ ਨਾਲ ਹੀ ਚੈੱਕ ਕਰ ਲੈਣਾ ਜੀ।
ਸਾਡੀ ਤਸੱਲੀ ਹੋਈ ਹੈ।
ਉਹਦਾ ਨਾ ਤੁਸੀਂ ਫਿਕਰ ਕਰੋ, ਲੋੜ ਦਾ ਨਾ ਤੁਹਾਨੂੰ।
ਸਮਾਨ ਆਪਦਾ ਸਾਰਾ ਹੀ ਲੈ ਜਾਣਾ,
ਹੈ
ਤਾਂ ਬਸ ਲੋਡ ਦਾ ਹੈ ਵੀ ਲੋਡ
ਸਮਾਨ ਸਾਰਾ ਹੀ ਆਪਦਾ
ਉਹਦਾ ਜਿੰਨਾ ਚਿਰ ਗਾਰੰਟੀ ਹੈ ਬਾਈ, ਸਾਡੀ ਟੈਨਸ਼ਨ ਹੈ, ਠੀਕ ਹੈ ਨਾ?
ਜੇ ਘੱਟ ਗਈ। ਬਾਬਾ ਠੀਕ ਹੈ, ਓਕੇ।
ਹਾਂ, ਉਹਦੀ ਤੁਹਾਨੂੰ ਟੈਨਸ਼ਨ ਲੈਣ ਦੀ ਲੋੜ ਨਹੀਂ।
ਹਾਂ,
ਹਾਂ
ਚਲਾ ਚੱਲੀ।
ਚਲੋ ਠੀਕ ਹੈ।
ਠੀਕ ਆ ਬਾਈ ਜੀ।
ਠੀਕ ਆ ਬਈ। ਨਹੀਂ ਜੇ ਆਪਾਂ ਵਾਲ ਬੰਦ ਕਰ ਦਈਏ ਫੇਰ?
ਹੈਂ, ਵੇਖੂਗਾ ਭਲਾ ਕਰਕੇ।
ਕਿਹੜਾ ਬਾਲ ਬੰਦ ਕਰ ਦਿਓ ਫਿਰ ਕੀ?
ਦੇਖੀ ਮੈਂ ਸ਼ਾਮ ਨੂੰ ਨਹੀਂ ਭੱਜ ਕੇ
ਇਹ ਤੇ ਨਾ ਕੱਟ ਲੈ।
ਬਾਲ ਨਾਲ ਤਾਂ ਕੁਛ ਨਹੀਂ ਹੁੰਦਾ ਬਾਈ, ਬਾਲ ਨਾਲ ਕੁਛ ਨਹੀਂ ਹੁੰਦਾਗਾ।
ਬਾਕੀ ਮੈਂ ਰਾਤ ਨੂੰ
ਇਹ ਤਾਂ ਨਮੀ ਕਰਕੇ ਥੋੜੀ ਜਿਹੀ ਟਾਈਟ ਵੀ ਹੁੰਦੀ ਹੈ ਨਾ ਬਾਈ ਪੰਪ ਸੈੱਟ। ਇਹ ਚੱਲੂਗੀ, ਜਿਵੇਂ ਜਿਵੇਂ ਪਾਣੀ ਪਾਈਪਾਂ ਭਰਨਗੀਆਂ ਉਵੇਂ ਉਵੇਂ ਐਂਪੀਅਰ ਘਟੀ ਜਾਣਗੇ ਇਹਦੇ। ਹਾਂ ਹਾਂ।
ਮੈਂ ਤੈਨੂੰ ਹਵਾ ਹੀ ਬਹੁਤ ਤੱਤੀ ਆਉਂਦੀ ਹੈ।